ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਦਾਨਗੜ੍ਹ, ਇਹ ਦੋਸਤੋ ਜੋ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਇੱਕ ਬਹੁਤ ਸੋਹਣੀ ਪਹਿਲਣ ਵੱਛੀ ਦਿਖਾਉਣੀ ਹੈ ਤੁਹਾਨੂੰ ਮੈਂ। ਦੰਦੋਂ ਖੀਰੀ ਹੈ, ਨਾਲ ਬਹੁਤ ਸੋਹਣੀ ਵੱਛੀ ਨੂੰ ਦੋਸਤੋ ਇਹਨੇ ਜਨਮ ਦਿੱਤਾ ਹੈਗਾ। ਬਾਕੀ ਦੀ ਜੋ ਜਾਣਕਾਰੀ ਹੈ ਦੋਸਤੋ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਰਾਜਵੀਰ ਸਿੰਘ ਹੈ ਜੀ।
ਅੱਛਾ ਰਾਜਵੀਰ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਦਿਖਾਉਣੀ ਹੈ। ਇਹ ਬਾਈ ਹੁਣ ਕਿੰਨਵਾਂ ਸੂਆ ਸੂਈ ਹੈਗੀ ਇਹ?
ਇਹ ਪਹਿਲੇ ਸੂਏ ਸੂਈ ਹੈ ਜੀ।
ਠੀਕ ਹੈ, ਦੰਦੋਂ ਬਾਈ ਇਹ?
ਖੀਰੀ ਹੈ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ ਸੂਈ ਨੂੰ।
ਜੇਰ ਵਗੈਰਾ ਪੈ ਗਈ ਵੀਰੇ ਪ੍ਰੋਪਰ ਪੂਰੀ?
ਜਮਾ ਸਾਫ ਆ ਜੀ।
ਤੇ ਬਾਈ ਤਿੰਨਾਂ ਦਿਨਾਂ ਦੀ ਸੂਈ ਥੱਲੇ ਅੱਜ ਕਿੰਨਾ ਨੈਟ ਦੁੱਧ ਤਿਆਰ ਹੈਗਾ?
ਬਾਈ 17 ਕਿਲੋ ਵੱਛੀ ਨੂੰ ਚੁੰਘਾ ਕੇ ਦੁੱਧ ਤਿਆਰ ਆ ਜਮਾ, ਕੋਈ ਮਰਜ਼ੀ ਚੋ ਕੇ ਦੇਖ ਲਓ।
ਠੀਕ ਹੈ, ਕੋਈ ਵੀ ਵੀਰ ਚੋ ਕੇ ਦੇਖ ਸਕਦਾ। ਠੀਕ ਹੈ, ਤੇ ਬਾਈ ਜੋ ਇਹਨੇ ਵੱਛੀ ਨੂੰ ਜਨਮ ਦਿੱਤਾ, ਕੋਈ ਇਹਦਾ ਰਿਕਾਰਡ ਪਤਾ ਆਪਾਂ ਨੂੰ ਕਿਹੜੇ ਸੀ ਨੂੰ?
ਇਹ ਸਰਕਾਰੀ ਟੀਕੇ ਦੀ ਹੈ ਜੀ।
ਸਰਕਾਰੀ ਟੀਕੇ ਦੀ ਹੈ।
ਹਾਂਜੀ।
ਠੀਕ ਹੈ, ਤੇ ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ?
ਰੇਟ ਇਹਦਾ 75,000 ਰੁਪਏ ਜੀ।
ਠੀਕ ਹੈ, ਬਾਕੀ ਮਾਣ ਤਾਣ ਆਪਾਂ ਬਾਈ ਦਾ ਕਰ ਦਾਂਗੇ।
ਹਾਂ, ਮੌਕੇ ਤੇ ਕਰ ਦਾਂਗੇ।
ਖੋਲਿਓ ਵੀਰੇ। ਦੋਸਤੋ ਪਹਿਲਣ ਵੱਛੀ ਹੈਗੀ, ਦੰਦੋਂ ਖੀਰੀ ਹੈਗੀ। ਬਾਈ ਦੰਦ ਦਿਖਾ ਦੂਗੀ ਇਹ?
ਹਾਂ ਹਾਂ ਜੀ, ਦੰਦ ਦਿਖਾ ਦਿਓ।
ਦੋਸਤੋ ਦੰਦ ਤੁਹਾਨੂੰ ਦਿਖਾ ਦਿੰਨੇ ਆਗੇ। ਠੀਕ ਹੈ ਬਾਈ, ਦੰਦੋਂ ਦੋਸਤੋ ਖੀਰੀ, ਨਾਲ ਬੱਚਾ ਦੋਸਤੋ ਜੋ ਮੈਨੂੰ ਖਾਸ ਚੀਜ਼ ਲੱਗੀ ਤੇ ਬਹੁਤ ਸੋਹਣੇ ਢਾਂਚੇ ਦੀ ਵੱਛੀ ਹੈ। ਮੈਂ ਤੁਹਾਨੂੰ ਲਾਸਟ ਦੇ ਵਿੱਚ ਵੀ ਦਿਖਾ ਦੇਣੀ ਹੈਗੀ, ਤੋਰ ਕੇ ਤੁਹਾਨੂੰ ਦੋਸਤੋ ਵੱਛੀ ਦਿਖਾਉਣੇ ਆਗੇ।
ਆ ਜਾ।
ਪਹਿਲਾ ਸੂਆ ਸੂਈ ਦੋਸਤੋ, ਅੱਜ 3 ਦਿਨ ਹੋ ਗਏ ਸੂਈ ਨੂੰ, ਤੇ 3 ਦਿਨ ਦੀ ਸੂਈ ਥੱਲੇ ਇਸ ਟਾਈਮ 17 ਕਿਲੋ ਦੁੱਧ ਬਾਈ ਕਹਿੰਦਾ ਵੱਛੀ ਨੂੰ ਚੁੰਘਾ ਕੇ ਤਿਆਰ ਹੈਗਾ। ਲਗਭਗ 4:30 ਵਜੇ ਦੋਸਤੋ ਵੀਡੀਓ ਬਣਾ ਰਹੇ ਹਾਂਗੇ ਤੇ ਬਾਈ ਦੇ ਦੱਸਣ ਮੁਤਾਬਕ ਹਜੇ 1.5 ਘੰਟਾ ਪਿਆ ਚਵਾਈ ਵਿੱਚ। ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ, ਹਵਾਨਾ ਦੋਸਤੋ ਬਿਲਕੁਲ ਫਸਿਆ ਪਿਆ ਹੈਗਾ। ਤੇ ਚਵਾਈ ਦੇ ਟਾਈਮ ਬਾਈ ਕਹਿੰਦਾ ਇਹ ਤੋਂ ਤੁਰਿਆ ਨਹੀਂ ਜਾਂਦਾ ਹੁੰਦਾ ਗਾਂ ਤੋਂ। ਜੋ ਗੱਲਬਾਤ ਬਾਈ ਨਾਲ ਪਹਿਲਾਂ ਕੀਤੀ ਹੈਗੀ ਕਿ ਇੰਨਾ ਕੁ ਹਵਾਨਾ ਤਿਆਰ ਕਰ ਲੈਂਦੀ ਹੈ ਵੱਛੀ ਇਹ। ਪਿੱਛੋਂ ਤੁਸੀਂ ਕਲੀਅਰ ਦੇਖ ਸਕਦੇ ਹੋ, ਬਿਲਕੁਲ ਨਿਖੜਵਾਂ ਥਣ ਦੋਸਤੋ। ਹੱਥੀਂ ਚਵਾਈ ਲਈ ਦੋਸਤੋ ਬਹੁਤ ਸੋਹਣਾ ਸਾਈਜ਼ ਆ ਥਣ ਦਾ। ਬਾਕੀ ਵੱਛੀ ਨੂੰ ਤੁਸੀਂ ਦੇਖਿਓ ਦੋਸਤੋ, ਬਹੁਤ ਵੱਡੇ ਕੱਦ ਕਾਠ ਵਾਲੀ ਗਾਂ ਤਿਆਰ ਹੋਣਾ ਇਹਨੇ, ਕੋਈ ਚੰਗੀ ਸੰਭਾਲ ਵਾਲਾ ਬਾਈ ਲੈ ਕੇ ਜਾਂਦਾ ਹੈਗਾ। ਬਾਕੀ ਦੋਸਤੋ ਇਹਦਾ ਪਸਮਾ ਕਰਕੇ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਬੱਚਾ ਦੋਸਤੋ ਨੀਚੇ ਪਸਮਾ ਵਾਸਤੇ ਛੱਡਤਾ ਹੈਗਾ ਤੇ ਨਿਆਣਾ ਵਗੈਰਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੀਲ ਸੁਭਾਅ ਦੱਸਦਾ ਦੋਸਤੋ ਬਾਈ ਵੱਛੀ ਦਾ। ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਆ ਦੰਦੋਂ ਤੁਸੀਂ ਦੋਸਤੋ ਦੁਬਾਰਾ ਦੇਖ ਲਓ, ਦੰਦੋਂ ਖੀਰੀ ਹੈਗੀ।
ਦੰਦੀ ਦਿਖਾ ਦੇ, ਦੰਦੀ ਦਿਖਾ।
ਹਵਾਨਾ ਦੋਸਤੋ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਦੋਸਤੋ ਆਕਾਰ ਹੈ ਹਵਾਨੇ ਦਾ। ਤੇ ਬਾਕੀ ਇਹਦੀਆਂ ਆਪਾਂ ਧਾਰਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਚੈੱਕ ਕਰਾਵਾਂਗੇ। ਵੱਛੀ ਦੋਸਤੋ ਪਸਮ ਆਈ ਹੈ ਤੇ ਇਹਦੀਆਂ ਆਪਾਂ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਬਾਈ ਮਾਰਿਓ ਚਾਰੇ ਥਣਾਂ ਚੋਂ।
ਧਾਰਾਂ ਚੈੱਕ ਕਰਿਓ ਦੋਸਤੋ, ਬਿਲਕੁਲ ਸਿੱਧੀ ਧਾਰ ਦੋਸਤੋ, ਕੋਈ ਸ਼ਰਲਾ ਵਗੈਰਾ ਜਾਂ ਕੋਈ ਹੋਰ ਨੁਕਸ ਨਹੀਂ ਹੈਗਾ ਥਣਾਂ 'ਚ, ਬਿਲਕੁਲ ਸਾਫ ਸੁਥਰੀ ਹੈਗਾ। ਠੀਕ ਹੈ ਬਾਈ। ਬਿਲਕੁਲ ਹੁਣ ਪਸਮੌ ਦੇ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ ਜਿੱਦਾਂ ਦਾ ਹਵਾਨਾ ਤਿਆਰ ਕਰਿਆ ਹੈਗਾ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਇੱਕ ਤਾਜੀ ਸੂਈ ਵੱਛੀ ਦਿਖਾਉਣੀ ਸੀ ਤੁਹਾਨੂੰ। 75,000 ਰੇਟ ਹੈਗਾ। ਜਿਹੜੇ ਵੀ ਵੀਰ ਨੂੰ ਪਸੰਦ ਆਵੇ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।